ਦੇਖੋ, ਇਹ ਵੀ ਜਾਣਕਾਰੀ ਅ, ਪੁਲਿਸ ਕਮਿਸ਼ਨਰ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਇਹ ਦੋਨੋਂ ਸ਼ੂਟਰ ਜਿਹੜੇ ਨੇ, ਇਹ ਨਸ਼ੇ ਦੇ ਆਦੀ ਨੇ, ਪਰ ਇਹਨਾਂ ਤੋਂ ਕੁਝ ਨਸ਼ਾ, ਡਰੱਗਸ ਬਰਾਮਦ ਹੋਈ ਹੈ ਜਾਂ ਨਹੀਂ, ਇਹ ਜਾਣਕਾਰੀ ਜ਼ਰੂਰ ਮਿਲੀ ਹੈ ਕਿ ਕੱਲ ਰਾਤ ਨੂੰ ਹੁਸ਼ਿਆਰਪੁਰ ਦੀ ਉਸੇ ਸਰਾਂ 'ਚ ਇਹਨਾਂ ਵੱਲੋਂ ਖੈਰਾਤ ਦੀ ਨਾਈਟ ਤੇ ਕੀਤਾ ਗਿਆ ਸੀ, ਜਿੱਥੋਂ ਅੱਜ ਇਹਨਾਂ ਨੂੰ ਦੁਪਹਿਰੇ ਜਿਹੜਾ ਗ੍ਰਿਫਤਾਰ ਕੀਤਾ ਗਿਆ।
ਹਮਲਾ ਕੀਤਾ ਜਾਂਦਾ। ਅੰਮ੍ਰਿਤਸਰ ਤੋਂ ਕ੍ਰਾਈਮ ਸੀਨ ਦੀਆਂ ਦਿਖਾ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਇਸ ਜਗ੍ਹਾ ਦੇ ਉੱਤੇ ਜਿਸ ਜਗ੍ਹਾ ਦੇ ਉੱਤੇ ਗਰਾਊਂਡ ਪਿਆ ਹੈ ਤੇ ਇਸ ਜਗ੍ਹਾ ਦੇ ਉੱਤੇ ਜਿਹੜਾ ਹੈ ਉਹ ਜਿਹੜੀ ਹੈ ਕ੍ਰਾਸ ਫਾਇਰਿੰਗ ਜਿਹੜੀ ਹੈ ਉਹ ਦੋਵਾਂ 'ਚ ਕੀਤੀ ਜਾਂਦੀ ਹੈ, ਕਿਉਂਕਿ ਜਦੋਂ ਇਸ ਜਿਹੜਾ ਜਿਹੜੀ ਜਗ੍ਹਾ ਨਹਿਰ ਵਾਲਾ ਪਾਸਾ ਦੇਖ ਰਹੇ ਹੋ, ਇਸ ਜਗ੍ਹਾ ਦੇ ਉੱਤੇ ਉਹਨਾਂ ਨੇ ਆਪਣੇ ਹਥਿਆਰ ਲੁਕਾਏ ਸਨ।
ਅ, ਪੁਲਿਸ ਲਗਾਤਾਰ ਇਹਨਾਂ ਨੂੰ ਟਰੈਕ ਕਰ ਰਹੀ ਸੀ। ਹਾਲਾਂਕਿ ਟਰੈਕ ਕਰਨ ਦਾ ਜਰੀਆ ਕੀ ਸੀ, ਇਹ ਅ, ਪੁਲਿਸ ਨੂੰ ਆਪਣੀ ਇੰਟਰਨਲ ਪੋਸਟ
ਤਾਂ ਪੁਲਿਸ ਜਿਹੜੀ ਹੈ ਰਿਕਵਰੀ ਕਰਨ ਵਾਸਤੇ ਜਦੋਂ ਇਸ ਜਗ੍ਹਾ ਤੇ ਪੁੱਜਦੀ ਹੈ ਔਰ ਜਦੋਂ ਇੱਥੋਂ ਦੇ ਲੈ ਕੇ ਜਾਂਦੇ ਨੇ, ਇਸ ਮਾਮਲੇ ਦੇ ਵਿੱਚ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਵੱਲੋਂ
ਸੁਨੀਲ ਰਾਣਾ, ਦੋਨੋਂ ਸ਼ੂਟਰਾਂ ਦੀ ਪਛਾਣ ਹੋ ਚੁੱਕੀ ਹੈ। ਦੋਨੋਂ ਜ਼ਿਲ੍ਹਾ ਜਲੰਧਰ
ਹਾਂਜੀ ਹਾਂਜੀ
ਦਿਓ ਮੈਂ ਕਰੀ ਜੰਨਾ।
ਦੇ ਆਲਰੇਡੀ ਅੱਠ ਅੱਠ ਦਸ ਦਸ ਪਰਚੇ ਨੇ
ਤੂੰ ਕਰਨੇ ਹੁਣ ਤੇ ਤੂੰ ਬੜਾ ਕੁਝ ਕਰ ਸਕਦਾ ਤੂੰ। ਤੇ ਫੋਨ ਤੇ ਕਰਾਂ
ਅੰਮ੍ਰਿਤਸਰ ਦੇ ਵਿੱਚ ਐਨ ਆਰ I
ਐਨ
ਤੁਹਾਡੇ।
ਦੇ ਘਰ ਦੇ ਵਿੱਚ ਵੜ ਕੇ ਗੋਲੀਆਂ ਚਲਾਉਣ ਦੇ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਸਾਹਮਣੇ ਆਇਆ, ਨਵੀਂ ਅਪਡੇਟ ਸਾਹਮਣੇ ਆਈ ਹੈ, ਕਿਉਂਕਿ ਅੱਜ ਅੰਮ੍ਰਿਤਸਰ ਪੁਲਿਸ ਨੇ ਹੁਸ਼ਿਆਰਪੁਰ ਤੋਂ ਤਿੰਨ ਲੋਕ ਦੇ ਵਿੱਚ ਲਿਆ ਸੀ ਔਰ ਜਿਹੜੇ ਦੋ।
ਔਰ ਉਸ ਤੋਂ ਬਾਅਦ ਆਪਰੇਸ਼ਨ ਸ਼ੁਰੂ ਹੁੰਦਾ ਉਹਨਾਂ ਨੂੰ ਲੱਭਣ ਦਾ, ਉਹਨਾਂ ਨੂੰ ਫੜਨ ਦਾ। ਪਰ ਕਿਉਂਕਿ ਸਵਾਲ ਪਹਿਲਾਂ ਹੀ ਪੁਲਿਸ ਤੇ ਹੋ ਜਾਂਦਾ ਹੈ, ਰਿਕਾਰਡ ਹੈ, ਅੱਠ ਅੱਠ ਦਸ ਦਸ ਮਾਮਲੇ ਦੋਨਾਂ ਦੇ ਖਿਲਾਫ ਦਰਜ ਨੇ। ਤੇ ਪੁਲਿਸ ਉਹਨਾਂ ਨੂੰ ਉਹਨਾਂ ਦੇ ਤੀਸਰੇ ਸਾਥੀ ਸਾਬੀ, ਜੋ ਕਿ ਅ, ਮੋਟਰਸਾਈਕਲ ਤੇ ਵੀ ਅ, ਚੌਵੀ ਤਰੀਕ ਨੂੰ ਮੇਰੇ ਨਾਲ ਪਹੁੰਚ।
ਤੁਹਾਨੂੰ ਆਲਰੇਡੀ ਪਤਾ, ਪਰਸੋਂ ਇੱਕ ਐਨ ਆਰ I Sukhchain Singh ਤੇ ਅਟੈਕ ਹੋਇਆ ਸੀਗਾ। ਉਸ ਅਟੈਕ ਨੂੰ ਅਸੀਂ ਪਹਿਲੇ ਸੱਤਾਂ ਘੰਟਿਆਂ 'ਚ ਜਿਹੜੇ ਸ਼ੂਟਰ ਦੇ ਆਇਡੈਂਟੀਫਾਈ ਕਰ ਲਏ ਸੀ। ਉਹ ਤੋਂ ਨੈਕਸਟ ਤੁਰੰਤ ਬਾਅਦ ਕੱਲ੍ਹ ਜਿਹੜੇ ਆ ਜਿਹੜੇ ਬਾਕੀ ਦੇ ਬੰਦੇ, ਉਹਨਾਂ ਦੇ ਪੰਜ ਅਸੀਂ ਗ੍ਰਿਫਤਾਰ ਕਰਕੇ ਉਹਨੂੰ ਤਹਿ ਤੱਕ ਪਹੁੰਚ ਗਏ ਸੀਗੇ ਤੇ ਉਹਨਾਂ ਦੀ ਲੜੀ ਦੇ ਵਿੱਚ ਹੀ ਉਹ ਅਸਲ ਜਿਹੜੇ ਸ਼ੂਟਰ ਆ, ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਸਾਡੀਆਂ ਪਾਰਟੀਆਂ ਜਿਹੜੀਆਂ, ਸਾਡੀਆਂ ਦੂਸਰੀਆਂ ਏਜੰਸੀਆਂ ਜਿਹੜੀਆਂ ਇੰਟਰਨਲ ਸਿਕਿਉਰਿਟੀ, ਕਾਊਂਟਰ ਇੰਟੈਲੀਜੈਂਸ ਤੇ ਜਿਹੜੀ ਲੋਕਲ ਹੁਸ਼ਿਆਰਪੁਰ ਪੁਲਿਸ ਆ, ਉਹਨਾਂ ਦੀ ਮਦਦ ਨਾਲ ਸਾਡਾ ਆਪਰੇਸ਼ਨ ਚੱਲ ਰਿਹਾ ਸੀ, ਜਿਹਦੇ ਤਹਿਤ ਅਸੀਂ ਹੁਸ਼ਿਆਰਪੁਰ ਪਹੁੰਚੇ। ਹੁਸ਼ਿਆਰਪੁਰ ਤੋਂ ਉਹਨਾਂ ਨੂੰ ਸਰਾਂ ਦੇ ਵਿੱਚੋਂ ਕਾਬੂ ਕੀਤਾ। ਕਾਬੂ ਕਰਕੇ ਲਿਆ ਕੇ ਉਹਨਾਂ ਤੋਂ ਵੈਪਨ ਰਿਕਵਰੀ ਲਈ ਇੱਥੇ ਲੈ ਕੇ ਆਏ ਸੀ, ਤਾਂ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਸਾਡੇ ਜਵਾਨਾਂ ਤੇ ਹਮਲਾ ਕਰਨ। ਇਹ ਤੋਂ ਪਹਿਲਾਂ ਕਿ ਸਾਡੇ ਤੇ ਕੋਈ ਅਟੈਕ ਕਰਦੇ, ਸਾਡੇ ਅਸੀਂ ਸਾਡੇ ਜਵਾਨਾਂ ਨੇ ਉਹਨਾਂ ਨੂੰ ਆਪਣੀ ਜਵਾਬੀ ਫਾਇਰਿੰਗ ਕਰਕੇ ਉਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਨੂੰ ਹਸਪੀਟਲ ਪਹੁੰਚਿਆ ਤੇ ਅਸੀਂ ਉੱਥੇ ਜਾਣੇ।
ਸਰ, ਕਿੰਨੇ ਕਿੰਨੇ ਫਾਇਰ ਕੀਤੇ ਗਏ ਉਹਨਾਂ ਦੇ ਵੱਲੋਂ ਜੀ?
ਨਹੀਂ, ਇੱਥੇ ਕੀ ਹੋਇਆ ਇਸ ਜਗ੍ਹਾ ਤੇ ਪਰਟੀਕੂਲਰ?
ਇੱਥੇ ਉਹਨਾਂ ਨੇ ਜਦੋਂ ਵੈਪਨ ਕੱਢ ਕੇ ਦੇਣੇ, ਸਾਨੂੰ ਵੈਪਨ ਦਿਖਾ ਰਹੇ ਸੀ, ਵੈਪਨ ਦਿਖਾਉਂਦਿਆਂ ਹੀ ਉਹਨਾਂ ਨੇ ਵੈਪਨ ਲੈ ਕੇ ਸਾਡੇ ਪਾਰਟੀ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਕਿ ਸਾਡੇ ਜਵਾਬੀ ਫਾਇਰਿੰਗ 'ਚ ਆਪਦੇ ਬਚਾਅ ਦੇ ਲਈ ਫਾਇਰਿੰਗ ਕਰਦਿਆਂ ਹੋਏ ਸਾਡੀਆਂ ਪਾਰਟੀਆਂ ਨੇ ਉਹਨਾਂ ਨੂੰ ਜਿਹੜਾ ਕਾਬੂ ਕਰਕੇ ਉਹ ਜ਼ਖਮੀ ਹੋ ਗਏ, ਉਹਨੂੰ
ਹੂੰ
ਸਰ, ਲੱਗਦਾ ਕਿ ਇਹ
ਹਸਪਤਾਲ।
ਕਿੰਨੇ ਕਿੰਨੇ ਬੰਦੇ ਜ਼ਖਮੀ ਹੋਏ ਨੇ ਸਰ?
ਆਪਰੇਸ਼ਨ ਚ ਵੱਡੀ ਸਫਲਤਾ ਮਿਲੀ ਹੈ।
ਬਹੁਤ ਵੱਡੀ ਸਭ ਬਹੁਤ ਵੱਡੀ।
ਕਿੰਨੇ ਸਰ?